ਕਿੱਥੇ ਆ ਗਏ ਬਈ? ਇਹ ਹੈ ਜੀ ਰਾਈਡ ਇਨ ਕੈਫੇ, ਜਿੱਥੇ ਆਪਾਂ ਸਟੇ ਕੀਤੀ ਸੀ ਅੱਜ ਦੀ। ਤੇ ਬਾਕੀ ਇੱਥੋਂ ਦਾ ਬਾਹਰ ਦਾ ਵੀ ਤੁਹਾਨੂੰ ਝਾਕਾ ਦਿਖਾ ਦਿੰਦੇ ਆ ਕੀ ਕੁਛ ਆ। ਆਹ ਦੇਖੋ, ਮੌਸਮ ਬਿਲਕੁਲ ਸਾਫ਼ ਆ। ਰਾਤ ਖੈਰ ਕਾਫੀ ਮੀਂਹ ਮੂੰਹ ਪਿਆ, ਬਟ ਹੁਣ ਨਾਰਮਲ ਹੈ, ਹੁਣ ਹੈ ਨਹੀਂ ਕੋਈ ਵੀ ਮੀਂਹ ਹੈ ਨਹੀਂਗਾ। ਬਾਕੀ ਤਾਂ ਆਹ ਦਰਿਆ ਇਹ ਵਗੀ ਜਾਂਦਾ ਭਾਈ, ਪਾਣੀ ਬਹੁਤ ਸੀ ਰਾਤ ਇਹਦੇ 'ਚ, ਹੁਣ ਤਾਂ ਹੈ ਨਹੀਂਗਾ। ਤੇ ਆਹ ਆਪਣਾ ਰੂਮ ਸੀਗਾ ਜਿੱਥੇ ਆਪਾਂ ਸਟੇ ਕੀਤੀ ਸੀ ਰਾਤ ਦੀ। ਤੇ ਇਹ ਹੈਗਾ ਰਾਈਡ ਇਨ ਕੈਫੇ, ਤੇ ਪੈਂਦਾ ਹੈਗਾ ਇਹ ਐਂ ਲਾ ਲਓ ਵੀ ਜਦੋਂ ਆਪਾਂ ਸ਼ਿਲੌਂਗ ਵੈਲੀ ਜਾਂਦੇ ਨਾ, ਉਹਦੇ ਰਸਤੇ ਜਿਹੇ ਤੇ ਪੈਂਦਾ। ਤੇ ਰੂਮ ਦਾ ਰੈਂਟ ਹੈਗਾ ਇਹਦਾ ਇੱਕ ਚੌਵੀ ਸੌ, ਤਿੰਨ ਹਜ਼ਾਰ ਤੇ ਤੇਤੀ ਸੌ, ਚੌਂਤੀ ਸੌ ਦੇ ਆਸ-ਪਾਸ, ਇੰਨੇ ਕੁ ਦੇ ਆਸ-ਪਾਸ ਇਹਦਾ ਰੂਮ ਪੈ ਜਾਂਦਾ। ਬਾਕੀ ਤੋਂ ਸੁਬਹ ਸੁਬਹ ਚਾਹ ਤੇ ਆਪਾਂ ਨਿਕਲਦੇ ਆਂ। ਆ ਵੀ ਚਾਹ ਪੀ ਜਾਂਦੀ।
ਇਹਨੂੰ ਤਾਂ ਬਾਹਲਾ ਚਾਅ ਚਾਹ ਚਾਹ ਚਾਹ।
ਕਿੱਥੋਂ ਪੀਣ ਲੱਗ ਗਈ ਇੰਨੀ ਚਾਹ ਇਹ ਹੈ?
ਨਾਨੀ ਵੀ ਪੀਂਦੀ ਆ, ਦਾਦੀ ਵੀ ਪੀਂਦੀ ਆ, ਦੋਨੇ ਚਾਹਾਂ ਨਹੀਂ।
ਓਏ, ਇੰਨੀ ਚਾਹ ਪੀਣ ਲੱਗ ਗਿਆ ਤੂੰ ਹੈਂ? ਉਹਦੇ 'ਚ ਹੀ ਪਾ ਦੇ, ਵੱਡੇ ਕੱਪ 'ਚ ਹੀ ਪਾ ਦੇ, ਕੁਛ ਨਹੀਂ ਹੁੰਦਾ, ਉਹ 'ਚ ਹੀ ਪਾ ਦੇ।
ਇਹਦੇ ਚ ਥੋੜੀ।
ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ 'ਚ। ਤੇ ਕੱਲ ਦੀ ਆਨੰਦ ਵੀ ਤਾਂ ਦੇ ਪਾਣੀ ਤੇ ਪਾਣੀ ਪਾਣੀ ਪੀ ਜਾਂਦੀ ਹੈ। ਤੇ ਆਪਾਂ ਠਹਿਰੇ ਸੀਗੇ ਰਾਈਡ ਇਨ ਮਨਾਲੀ, ਤੇ ਵਧੀਆ ਹੁਣ ਆਪਾਂ ਪੀ ਕੇ ਚਾਹ ਚੂ ਤੇ ਹੁਣ ਚੱਲਦੇ ਹਾਂ ਆਪਾਂ ਬਠਿੰਡੇ ਨੂੰ ਹੈ। ਤੇ ਅੱਜ ਆਪਣੇ ਟ੍ਰਿਪ ਦਾ ਲਾਸਟ ਦਿਨ, ਤੇ ਵੀਡੀਓਜ਼ ਕਿਵੇਂ ਲੱਗੀਆਂ ਦੱਸਿਓ ਜਰੂਰ। ਹੌਲੀ ਹੌਲੀ ਆਪਾਂ ਇੰਪਰੂਵਮੈਂਟ ਕਰ ਰਹੇ ਹਾਂ, ਬਹੁਤ ਇੰਪਰੂਵਮੈਂਟ ਲੋੜ ਹੈ, ਪਰ ਐ ਵੀ ਇੰਪਰੂਵਮੈਂਟ ਵੀ ਤਾਂ ਹੀ ਕਰਨ ਦਾ ਫਾਇਦਾ ਹੈ ਜੇ ਵਿਊ ਆਉਣਗੇ, ਹੈਨਾ? ਤਾਂ ਇਹ ਚੀਜ਼ ਹੈ। ਬਾਕੀ ਚਲੋ ਵੀਡੀਓ ਦੱਸਿਓ ਜਰੂਰ ਕਿਵੇਂ ਦੀ ਲੱਗੀ। ਆਹ ਵੀਡੀਓ 'ਚ ਕਮੈਂਟ ਜਰੂਰ ਕਰਿਓ, ਜਿਹੜੇ ਜਿਹੜੇ ਆਹ ਵੀਡੀਓ ਦੇਖਣਗੇ ਨਾ, ਇੱਕ ਵਾਰੀ ਕਮੈਂਟ ਜਰੂਰ ਕਰਿਓ ਕੀ ਕਮੀ ਪੇਸ਼ੀ ਸੀ, ਮਾੜਾ ਜਿਹਾ ਦੱਸਿਓ, ਹਨਾ। ਤੇ ਕੁਛ ਕੁ ਚੀਜ਼ਾਂ ਆਪਣੀਆਂ ਰਹਿ ਗਈਆਂ ਸੀ ਟ੍ਰਿਪ ਤੇ, ਉਹ ਆਪਾਂ ਫੇਰ ਕਿਤੇ ਕਵਰ ਕਰਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਬਠਿੰਡੇ ਨੂੰ। ਤੇ ਬਠਿੰਡਾ ਇੱਥੋਂ ਹੈਗਾ ਅਪਰੋਕਸ ਚਾਰ ਸੌ ਅਠਾਹਠ ਕਿਲੋਮੀਟਰ, ਸਾਢੇ ਕੁ ਨੌ ਘੰਟਿਆਂ ਦਾ ਸਫ਼ਰ ਦਿਖਾ ਰਿਹਾ, ਸਾਢੇ ਕੁ ਸੱਤ ਦੇ ਆਸ-ਪਾਸ ਆਪਾਂ ਪਹੁੰਚ ਜਾਂਗੇ, ਹਨਾ ਕੁਛ।
ਤੁਸੀਂ ਤਾਂ ਮੈਨੂੰ ਕਹਿੰਦੇ ਸੀ ਪੰਜ ਵਜੇ ਪਹੁੰਚ ਜਾਂਗੇ।
ਤੇ ਆਪਾਂ ਤੁਰੇ ਵੀ ਦੇਖ, ਘੰਟਾ ਤਾਂ ਆਪਾਂ ਨੂੰ ਇੱਥੇ ਲੱਗ ਗਿਆ। ਉਦੋਂ ਅੱਠ ਵਜੇ ਸੀ, ਹੁਣ ਸਾਢੇ ਨੌ ਹੋ ਗਏ, ਦਸ ਵੱਜ ਗਏ, ਤੇ ਫੇਰ ਦੋ ਤਿੰਨ ਘੰਟਿਆਂ ਦਾ ਫਰਕ ਪੈ ਗਿਆ। ਚਲੋ ਮਿਲਦੇ ਹਾਂ ਫਿਰ ਰਾਹ 'ਚ ਕਿਤੇ, ਹਨਾ। ਤੇ ਟਾਈਮ ਲੈਪ ਲਾਤਾ, ਮਨਾਲੀ ਤੋਂ ਲੈ ਕੇ ਬਠਿੰਡੇ ਤੱਕ ਦਾ ਟਾਈਮ ਲੈਪ ਚੱਲੂਗਾ ਹੁਣ ਇੱਥੇ ਦਸ ਘੰਟੇ। ਪਾਣੀ ਕਾਫੀ ਹੈ ਹਲੇ ਵੀ, ਇੱਧਰ ਵੀ ਦੇਖੋ ਆ ਸਾਰੇ, ਹਾਂ ਹਾਂ ਪੱਥਰ ਪੁੱਥਰ ਸਾਰੇ ਆ ਬਹਿ ਕੇ ਆਏ ਹੋਏ ਆ।
ਇੱਧਰ ਉੱਧਰ ਤਾਂ ਇੱਧਰਲੀ ਸਾਈਡ ਹੈ ਨਹੀਂ, ਉੱਧਰ।
ਦੇਖੋ ਲਾਈਨਾਂ ਹੀ ਬਣੀਆਂ ਪਈਆਂ ਇੱਧਰ ਤਾਂ। ਆਹ ਦੇਖੋ ਕਿੰਨਾ ਪਾਣੀ ਆਇਆ ਹੋਇਆ। ਚਲੋ ਹੁਣ ਚੱਲਦੇ ਆਪਾਂ ਮੇਨ ਰੋਡ ਤੇ। ਆਹ ਦੇਖੋ ਬਈ ਕਿੰਨਾ ਰੋਡ ਹੀ ਲੈ ਗਿਆ ਪਾਣੀ ਵਹਾ ਕੇ। ਜਿਹੜੀਆਂ ਤੁਸੀਂ ਵੀਡੀਓ ਵਗੈਰਾ ਦੇਖਦੇ ਹੋ ਨਾ, ਉਹ ਸਾਰੀਆਂ ਇੱਥੋਂ ਦੀਆਂ ਹੀ ਆ। ਦੇਖੋ ਜਿੱਥੇ ਇੱਥੇ ਐ ਨਾਲੋਂ ਮੋੜ ਪੈਂਦਾ, ਉੱਥੇ ਉੱਥੇ ਪਾਣੀ ਨੇ ਆਪਦੇ ਨਾਲ ਵਹਾ ਕੇ ਲੈ ਗਿਆ ਉਹ ਰੋਡ।
ਅੱਧੀ ਅੱਧੀ ਸੜਕ ਕੱਟਤੀ।
ਹਾਂ, ਕੋਈ ਪ੍ਰੈਸ਼ਰ ਬਹੁਤ ਆ ਨਾ ਪਾਣੀ ਦਾ।
ਆਹ ਦੇਖੋ ਜੀ, ਇੱਥੋਂ ਸੜਕ ਵਹਾ ਕੇ ਲੈ ਗਿਆ ਇੱਕ ਸਾਈਡ ਦੀ ਪਾਣੀ। ਪਾਣੀ ਖੈਰ ਹਲੇ ਵੀ ਕਾਫੀ ਹੈ, ਚੱਲੀ ਜਾਂਦਾ, ਪਰ ਐ ਵੀ ਉਹਨਾਂ ਨਹੀਂ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਤੁਸੀਂ ਆ ਸਕਦੇ ਹੋ। ਤਾਂ ਰਾਤ ਮੀਂਹ ਵੀ ਕਾਫੀ ਪਿਆ, ਉਹਦੇ ਬਾਵਜੂਦ ਵੀ ਫਿਰ ਵੀ ਪਾਣੀ ਨਾਰਮਲ ਹੀ ਹੈ, ਇੰਨਾ ਨਹੀਂ ਹੈ। ਦੇਖੋ ਸਿੰਗਲ ਰੋਡ ਹੀ ਹੈ, ਇੱਕ ਸਾਈਡ ਤਾਂ ਬਹਿ ਗਈ।
ਇੱਕ ਸਾਈਡ ਤੇ ਲੈ ਗਿਆ ਪਾਣੀ ਰੋੜ ਕੇ।
ਹਾਂ, ਜਿੱਥੇ ਮੋੜ ਪੈਂਦਾ ਉੱਥੇ ਬਾਹਲਾ ਹੋ ਜਾਂਦਾ ਨਾ। ਆ ਵੀ ਆਹ ਕੁਛ ਹਾਲਾਤ ਆ ਬਾਈ। ਚਲ ਬਈ, ਫਰੂਟ ਦਸ ਕਿਹੜਾ ਲੈਣਾ?
ਕੋਈ ਲੈ ਲਓ,
ਇੱਕ ਸੌ ਵੀਹ ਵਾਲਾ ਕਰ ਦੋ ਵਨ ਕੇ ਜੀ,
One K G.
ਔਰ ਦੋ ਇੱਕ ਸੌ ਸੱਠ ਵਾਲਾ ਕਰ ਦੋ।
ਆ ਗ੍ਰੀਨ ਵੀ ਲੈ ਲਓ, ਇੱਕ ਸੌ
ਦੋ ਕਿਲੋ ਗ੍ਰੀਨ, ਦੋ ਕਿਲੋ ਲੈ ਲਈ। ਹਾਂ,
ਵਧੀਆ ਹੁੰਦੇ ਨੇ ਜੂਸ ਕਰ।
ਦੋ ਕੇ ਜੀ ਗ੍ਰੀਨ ਵਾਲਾ ਕਰ ਦੋ।
Green.
ਆਣੀ ਹੈ ਪੁੱਤ, ਆਣੀ ਹੈ।
ਹਾਂ, ਤੂੰ ਚੀਜ਼ੀ ਖਾ ਲਾ, ਹੋਰ ਕੀ ਲੈਣਾ?
ਹੋਰ ਕੀ ਕਹਿੰਦੇ ਸੀ? ਆਲੂ ਬੁਖਾਰੇ ਕਹਿੰਦੇ ਸੀ, ਇਹ ਤਾਂ ਆੜੂ ਆ।
इसको बॉक्स में ही लगाऊं?
ਐਪਲ। ਬਾਰਗੇਨਿੰਗ ਚੱਲੀ ਜਾਂਦੀ ਉਧਰ ਬਾਹਰ ਖੜੀ। ਨਾ ਖਾ ਇੰਨਾ ਭੁਜੀਆ, ਨਾ ਖਾ ਭੁਜੀਆ ਖਾਣਾ। ਹਾਂ, ਦੇਖੋ ਇਹਨੇ ਗੱਡੀ 'ਚ ਗੰਦ ਪਾਇਆ, ਭੁਜੀਆ ਸਾਰਾ ਖਿਲਾਰਤਾ ਇਹਨੇ।
ਕੋਈ ਇਹ ਤਾਂ ਖਿਲਾਰੀ ਜਾਂਦੀ ਆ ਅੱਗੇ ਵੀ। ਆ ਚੜਦਾ ਇੱਥੇ ਮੈਟ ਦਾ ਚੜਦਾ।
ਹੂੰ, ਅੱਗੇ ਜਾ ਥੋੜਾ ਜਿਹਾ ਇੱਦਾਂ ਨੂੰ। ਆ ਲੈ ਭੁਜੀਆ ਇੱਧਰ ਪਾ ਦੇ ਸਾਈਡ। ਕੀ ਚੱਕਰ ਪੈ ਗਿਆ ਸੀ? ਬਾਰਗੇਨਿੰਗ ਦਾ ਚੱਕਰ ਪੈ ਗਿਆ ਸੀ? ਕੀ ਪੈ ਗਿਆ ਸੀ?
ਪੈਸੇ ਕਟਾ ਕੇ ਲੈ ਕੇ ਆਈ।
ਚਲੋ ਚਲੋ ਬਈ, ਸਫ਼ਰ ਕਰਦੇ ਆਪਾਂ ਕੰਟੀਨਿਊ। ਸੇਬ ਲੈ ਰਹੇ ਆਪਾਂ। ਆਪਣੇ ਕਿੰਨੇ ਰੁਪਏ ਆ ਜਿਹੜੇ ਮਹਿੰਗੇ ਵਾਲਾ ਆਪਣੇ?
ਹੈਂ? ਆਪਣੇ ਤਾਂ ਢਾਈ ਢੂਈ ਸੌ ਨੂੰ ਹੋਰ ਇੱਕ ਗੰਦਾ ਜਿਹਾ ਸੇਬ ਦਿੰਦੇ ਆ।
ਹਾਂ, ਨਹੀਂ ਇੱਥੇ ਸੇਬ। ਇੱਧਰ ਹੈ ਜੀ ਕੁੱਲੂ, ਤੇ ਕੁੱਲੂ ਵੀ ਕਾਫੀ ਡਿਵੈਲਪ ਹੋਇਆ ਪਿਆ। ਇੰਨੇ ਘਰ ਘੁਰ ਅੱਗੇ ਤਾਂ ਰਾਤ ਰੂਤ ਨੂੰ ਟੱਪ ਜਾਂਦੇ, ਕਦੇ ਵੇਖਿਆ ਨਹੀਂ ਸੀ, ਪਤਾ ਹੀ ਨਹੀਂ ਸੀ। ਅੱਜ ਦੇਖਿਆ ਇੱਥੇ ਤਾਂ ਘਰ ਤੇ ਘਰ ਚੜਿਆ ਪਿਆ, ਪਹਾੜ ਤੇ ਪਹਾੜ, ਪਹਾੜ ਘਰਾਂ ਤੇ, ਘਰ ਪਹਾੜ ਤੇ, ਕੁਛ ਸਮਝ ਨਹੀਂ ਆ ਰਿਹਾ। ਦੇਖੋ
ਬਾਹਲਾ ਹੀ ਹੋਏ ਪਏ ਇੱਥੇ ਤਾਂ ਘਰ ਬਾਹਲਾ ਹੀ ਜ਼ਿਆਦਾ ਨਜਾਇਜ਼ ਹੋਈ ਪਈ, ਆਬਾਦੀ ਹੋਈ ਪਈ ਹੈ ਨਾ।
ਪਿੱਛੇ ਤਾਂ ਹੋਰ ਵੀ ਜ਼ਿਆਦਾ ਸੀਗੇ ਹਨਾ। ਹਾਂ, ਨਹੀਂ ਇਹ ਜੀ ਹੈ। ਤੇ ਲੱਗ ਲੋਟ ਨਹੀਂ। ਇੱਕ ਕਰ ਲਈ ਆਪਾਂ ਕਾਫੀ ਕੈਰੀ ਤੇ ਨਾਲ ਥੋੜੇ ਜਿਹੇ ਕਰ ਲਏ ਬਰਗਰ। ਸਾਹਮਣੇ K F C ਹੈ। ਉਹ ਚੱਕ ਆ ਕੀ ਹੋ ਗਿਆ ਬਈ?
ਪਟਾਕਾ
ਹੈ
ਹੈਂਗ ਹੀ ਹੋ ਜਾਂਦੀ ਪਟਾਕੇ ਤੋਂ ਬਾਅਦ ਫਿਰ।
ਬਲੂਨ ਫੁੱਟ ਗਿਆ, ਕੀ ਹੋ ਗਿਆ? ਚਲੋ ਕੋਈ ਨਹੀਂ। ਤੇ ਆ ਸਾਹਮਣੇ ਇੱਥੇ ਹੈਗਾ ਬਈ K F C ਤੇ ਹੋਰ ਵੀ ਕਾਫੀ ਕਾਫੀ ਕੁਝ ਵੀ ਪਿਕ ਕਰਨਾ ਤੁਸੀਂ ਤਾਂ ਕਰ ਸਕਦੇ ਹੋ। ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਇੱਥੇ ਇੱਕ ਆ ਬੋਰਡ ਲੱਗਿਆ ਕਾਰ ਵਾਸ਼ ਵਾਲਾ, ਤੇ ਕਹਿੰਦਾ ਮੂਹਰੇ ਨਾ ਲਾਓ ਭਾਈ, ਸਾਡੇ ਦਿਖਦੇ ਨਹੀਂ। ਮੈਂ ਨਾ ਵੀ ਸਾਰੇ ਜਿਹੜੇ ਇੱਥੋਂ ਦੇ ਨੱਬੇ ਪਰਸੈਂਟ ਟੱਪਦੇ ਬੋਰਡ ਦੇਖ ਕੇ ਆ ਇਹ ਕਾਰ ਵਾਸ਼ ਇਹ ਤੋਂ ਕਰਾਉਣੇ ਆ, ਦੁਨੀਆ ਦੀ ਬੈਸਟ ਕਾਰ ਵਾਸ਼। ਮੰਡੀ ਦੇ ਲਾਗੇ ਤਾਗੇ ਵਾਲੀ ਟਨਲ ਆ ਗਈ ਤੇ ਆਹ ਦੇਖ ਲਓ, ਇਹ ਕੱਚੀ ਜੀ ਹੈ। ਮਨਾਲੀ ਦਾ ਰੋਡ ਬਹੁਤ ਵਧੀਆ ਬਣ ਰਿਹਾ, ਬਸ ਇੱਕ ਆਹ ਵਿੱਚ ਆ ਗੰਦੀ ਜੀ ਕੱਚੀ ਜਿਹੀ ਟਨਲ ਆ, ਬਹੁਤ ਸਾਲ ਹੋ ਗਏ ਐਂ ਦੀ ਐਂ ਹੈ। ਟਨਲ ਟਨਲ ਟੱਪ ਜਾ ਬਈ, ਟੱਪ ਜਾ, ਟੱਪ ਜਾ, ਟੱਪ ਜਾ। ਵੈਰੀ ਗੁੱਡ, ਵੈਰੀ ਗੁੱਡ। ਜਾ ਜਾ ਹੋਰ ਥੋੜਾ ਜਿਹਾ ਲਾ ਲਾ, ਉਡਮਾ ਗੇਅਰ ਲਾ ਦੇ। ਇੱਥੋਂ ਸ਼ੁਰੂ ਹੋ ਗਈ ਬਾਈ ਨਵੀਆਂ ਟਨਲ। ਹੁਣ ਇਦੋਂ ਜਿਹੜਾ ਰਾਹ ਆਊਗਾ ਸਾਰਾ ਨਵੀਆਂ ਟਨਲ ਦਾ ਆਊਗਾ। ਤੇ ਕੀ ਆ ਹੋਇਆ ਆਹ ਆ ਕਿੱਥੇ ਆ ਗਿਆ ਤੂੰ? ਹੈ ਇਹ ਕੀ ਆ?
ਕਿੰਨੀਆਂ ਲਾਈਟਾਂ ਹਨਾ।
ਹਾਂ ਕੀ
ਕੀ
ਟਨਲ
ਟਰਨਲ
ਟਨਲ ਕੀ ਹੈ? ਹਾਂ ਓਸ਼ੇ
ਅੱਛੇ ਦਿਮਾਗ ਆ ਬਈ।
ਆ ਤੇ ਬਹੁਤ ਵਧੀਆ ਸਾਫ ਸਫਾਈ ਆ, ਲਾਈਟਾਂ ਲੂਟਾਂ ਪੂਰੀਆਂ ਲੱਗੀਆਂ ਨੇ। ਗੁੱਡ ਹੈ, ਗੁੱਡ ਹੈ। ਤੇ ਸਫ਼ਰ ਆਪਣਾ ਪਿਆ ਹਲੇ ਵੀ ਸਾਢੇ ਤਿੰਨ ਸੌ ਕਿਲੋਮੀਟਰ ਦਾ। ਡੈਕੋਰੇਸ਼ਨ ਵੀ ਕਰੀ ਹੋਈ ਐਂਟਰਸ ਤੇ ਨਾ,
ਹੂੰ
ਕੀ ਬਣਾਇਆ ਪਿਆ ਢੋਲ।
ਨਹੀਂ, ਇਹਨਾਂ ਦਾ ਕੋਈ ਕਲਚਰ ਆ,
ਚਲੋ ਬਈ ਦੇਖੋ ਬਈ ਕਿੰਨਾ ਵੱਡਾ ਫਲਾਈਓਵਰ ਉੱਤੋਂ ਦੀ ਜਾਂਦਾ। ਆਹ ਰਾਹ ਪੁਰਾਣਾ ਰੂਟ ਹੈ, ਉਹ ਫਿਰ ਉੱਤੋਂ ਦੀ ਹੋ ਜਾਊਗਾ, ਫਿਰ ਪਾਣੀ ਪੂਣੀ ਦਾ ਕੋਈ ਚੱਕਰ ਨਹੀਂ। ਜਿਵੇਂ ਹੁਣ ਹੜ੍ਹ ਹੁੜ੍ਹ ਆ ਜਾਂਦੇ ਨਾ, ਤਾਂ ਫਿਰ ਕੋਈ ਚੱਕਰ ਨਹੀਂ ਰਹਿਣਾ, ਫਿਰ ਤਾਂ ਰਾਹ ਉੱਤੋਂ ਦੀ ਹੋ ਜਾ ਕਰੂਗਾ। ਚਲੋ ਵਧੀਆ ਚੀਜ਼ ਹੈ,
ਤਰੱਕੀ ਹੈ।
ਰਾਸਤੋਂ ਸੇ ਹੀ ਤਰੱਕੀ ਹੈ। ਉਧਰ ਟਰੱਕ ਦੇ ਖੜਾ ਉਧਰ,
ਹਾਂ ਜਮੀ।
ਕਾਫੀ ਉੱਤੋਂ ਦੀ ਪਾਣੀ ਆਇਆ ਹੋਇਆ ਹੈ ਨਾ।
ਹੂੰ
ਹੂੰ ਕੋਈ ਦੋ ਲਾਈਨਾਂ ਲੱਗੀਆਂ ਹੋਈਆਂ, ਆਲਟੋ ਵਾਲੇ ਨੇ ਤੀਜੀ ਬਣਾਉਣ ਦੀ ਕੋਸ਼ਿਸ਼ ਕਰੀ, ਹੁਣ ਉਹ ਵਿੱਚ ਘਸੀੜਤੀ। ਮੰਡੀ ਦੇ ਆਸ-ਪਾਸ ਇੱਕ ਨਿੱਕੀ ਸਲਾਈਡ ਹੋਈ ਹੈ, ਗਾਰਾ ਜਿਹਾ ਬਣ ਕੇ, ਉਹ ਵੀ ਮੀਂਹ ਮੂੰਹ ਨਾ ਹੋ ਗਿਆ ਹੁਣ। ਤੇ ਕਾਫੀ ਲੰਬਾ ਟ੍ਰੈਫਿਕ ਹੈ ਇਸ ਸਾਈਡ ਜ਼ਿਆਦਾ ਏ, ਜਦੋਂ ਆਪਾਂ ਇਧਰੋਂ ਆਉਣੇ ਆ ਚੰਡੀਗੜ੍ਹ ਵੱਲੋਂ ਤੇ ਇਹਦਾ ਹਾਂ ਉਧਰ ਹੈ ਨਹੀਂ ਸੀ ਇੰਨਾ, ਕਿਉਂਕਿ ਆਉਣ ਵਾਲੇ ਲੋਕ ਘੱਟ ਆ ਨਾ,
ਹਾਂ, ਆਪਣੇ ਵਾਲੀ ਸਾਈਡ ਘੱਟ ਹੈ ਨਾ। ਹੂੰ, ਜਾਣ ਵਾਲੇ ਜ਼ਿਆਦਾ ਬਾ।
ਜਾਣ ਵਾਲੇ ਜ਼ਿਆਦੇ ਆ। ਉਹ ਬਈ ਕਾਲੇ ਬੱਦਲ ਬਣ ਗਏ ਪੂਰੇ ਤਾਹਾਂ, ਤੇ ਸੰਭਾਵਨਾ ਹੈਗੀ ਆ ਵੀ ਘਰੇ ਵੀ ਫੋਨ ਕਰਿਆ ਸੀ, ਕਹਿੰਦੇ ਵੀ ਮੀਂਹ ਆ ਰਿਹਾ ਬਠਿੰਡੇ 'ਚ।
ਹੂੰ,
ਤੇ ਉਹ ਜਿੱਥੋਂ ਹੀ ਟੱਪੀ ਤਾਂ ਕਰਾ ਦੀ ਨਾ ਬੰਦ। ਰਾਮਪੁਰ ਗਏ ਮੀਂਹ ਬੰਦ, ਰਾਮਪੁਰ ਟੱਪ ਗਏ ਉੱਥੇ ਮੀਂਹ ਆ ਗਿਆ ਤੇ ਲੈਂਡ ਸਲਾਈਡ ਵੱਡੀ ਹੋ ਗਈ,
ਤੇ ਹੁਣ ਬੱਦਲ ਹਟ ਗਿਆ ਕਹਿੰਦੇ ਉੱਥੇ।
ਬੱਦਲ ਫਟ ਗਿਆ। ਉਸ ਤੋਂ ਬਾਅਦ ਅਸੀਂ ਕਾਜਾ ਗਏ, ਕਾਜਾ ਕਰ ਮੀਂਹ ਪਵਾਤਾ ਸੀ, ਐ ਨਹੀਂ ਹੈ ਪਰ ਬੰਦ ਹੋ ਗਿਆ ਸੀ। ਫਿਰ ਮਨਾਲੀ ਆਏ, ਮਨਾਲੀ ਵੀ ਮੀਂਹ ਪਿਆ, ਆਏ ਤਾਂ ਨਹੀਂ ਯਾਰ, ਤੂੰ ਮੈਨੂੰ ਵੀ ਬਦਨਾਮ ਕਰ ਰੱਖਿਆਗਾ।
ਆ ਮਨਾਲੀ ਤੇ ਪਿਆ। ਹਾਂ, ਉਹ ਦੇਖੀ ਕਿੰਨਾ ਸੋਹਣਾ। ਚਲਾਉਣੇ ਚਲਾਉਣੇ।
ਸਾਹਮਣੇ ਦਾ ਹਾਲਾਤ ਕੁਛ ਆ ਹੈ, ਪੂਰਾ ਕਾਲਾ ਬੱਦਲ।
ਲਓ ਬਈ, ਕੇਰਾਂ ਦਾ ਮੀਂਹ ਪੈ ਹਟਿਆ ਤੇ ਕਿਣਮਿਣ ਜੀ ਹੋ ਹਟੀ ਤੇ ਸਾਹਮਣੇ ਵੀ ਪੂਰਾ ਬੱਦਲ, ਚਾਂਸਸ ਬਣ ਰਹੇ ਆ। ਕੋਈ ਗਾਣਾ ਗੁਣਾ ਨਹੀਂ ਚੱਲ ਰਿਹਾ,
ਆਹੀ ਚੱਲ ਰਿਹਾ।
ਇਹੀ ਚੱਲ ਰਿਹਾ ਬਸ ਪਿਛਲੇ ਘੰਟੇ ਡੇਢ ਘੰਟੇ ਤੋਂ। ਲੈ
ਲੈ,
ਸੁਣ ਲੈਂਦੇ ਸਾਨੂੰ ਵੀ ਕੁਛ ਹੈ।
ਪ੍ਰਧਾਨ ਬਣੀ ਫਿਰਦੀ ਅੱਜ ਕੱਲ੍ਹ।
ਆ ਡੀਸੀ ਬਣੀ ਬੈਠੀ ਆ। ਲੋ ਬਈ, ਟਨਲ ਨੰਬਰ ਤਿੰਨ ਆ ਗਈ ਤੇ ਦੋ ਦੋ ਟਨਲ ਰਹਿ ਗਈਆਂ ਤੇ ਸਫ਼ਰ ਆਪਣਾ ਪਿਆ ਹਲੇ ਘੱਟੋ ਘੱਟ ਚਾਰ ਪੰਜ ਘੰਟਾ। ਉਹ ਪਿਛਲੇ ਵਾਰੀ ਆਏ ਸੀ ਉਦੋਂ ਬੰਦ ਸੀ ਟਨਲਾਂ ਜੀਆਂ, ਐਤਕੀ ਮੈਨੂੰ ਲੱਗਦਾ ਦੋ ਤਿੰਨ ਦੁਬਾਰਾ ਬੰਦ ਕਰਤੀਆਂ ਹਨਾ।
ਮੁਝੇ ਕੀ ਪਤਾ, ਮੈਂ ਤਾਂ ਪਹਿਲੀ ਵਾਰ ਆਈ।
ਤੂੰ ਪਹਿਲੇ ਨਹੀਂ ਸੱਚੀ, ਤੂੰ ਪਹਿਲੇ ਨਹੀਂ ਆਈ ਕਦੇ?
ਨਾ।
ਕਿਉਂ
ਆਈ ਨਹੀਂ ਵਾਰ।
ਛੁੱਟੀ ਹੁੰਦੀ ਨਹੀਂ?
ਨਾ।
ਪੁਰਾਣਾ ਸੀ ਫਿਰ ਆਈ ਕਿਉਂ ਨਾ?
ਕੋਈ ਲੈ ਕੇ ਨਹੀਂ ਆਇਆ।
ਇਹ ਪੰਜਾਬ ਵਾਲੇ ਪਾਸੇ ਤਾਂ ਵਾਹਵਾ ਮੀਂਹ ਪੈ ਕੇ ਹਟਿਆ ਤੇ ਪਾਣੀ ਖੜਾ ਵੀ ਹੈ। ਜਿਹੜੀ ਆ ਪਿਛਲੀ ਨਹਿਰ ਵੀ ਸੀ ਉਹਦੇ ਤੇ ਵੀ ਐਂ ਨਾਲੋਂ ਵੀ ਪੁਲ ਨਾਲ ਟੱਚ ਹੋ ਰਿਹਾ ਸੀ, ਮਤਲਬ ਵੀ ਜਮਾ ਐ ਹਾਂ ਬਾਹਰੋਂ ਬਾਹਰ ਜਮਾ ਟੱਚ ਹੋ ਰਿਹਾ ਸੀ।
ਬਹੁਤ ਜ਼ਿਆਦਾ ਪਾਣੀ ਸੀ। ਦੇਖ ਕੇ ਡਰ ਲੱਗਦਾ ਸੀ।
ਮਤਲਬ ਗਿੱਟ ਗਿੱਟ ਦਾ ਹੀ ਫਾਸਲਾ ਹੋਊਗਾ, ਜੇ ਗਿੱਟ ਗਿੱਟ ਪਾਣੀ ਹੋਰ ਵਧੇ ਤਾਂ ਨਹਿਰ ਤੋਂ ਬਾਹਰ ਆ ਜਾਏ ਪਾਣੀ, ਇੰਨਾ ਸੀਗਾ। ਪਟਿਆਲੇ ਪਹੁੰਚ ਗਏ ਸ਼ਾਮ ਦੇ ਸਾਢੇ ਕੁ ਛੇ ਵਜੇ ਤੇ ਬੜਾ ਵਧੀਆ ਲਿਖਿਆ, ਬੇਟਾ ਪੜ੍ਹਾਓ ਤੇ ਬੇਟੀ ਬਚਾਓ। ਬਾਈ ਪ੍ਰੋਟੈਸਟ ਕਰ ਰਹੇ ਆ ਜੋ ਕਲਕੱਤੇ ਹੋਇਆ ਸੀ ਨਾ ਉਹਨਾਂ ਤੇ। ਕ੍ਰਾਸ ਕਰਤਾ ਆਪਾਂ ਤੇ ਮੈਂ ਇੱਕ ਵੈਸੇ ਮਕਸਦ ਦਾ ਕੋਈ ਹੈ ਨਹੀਂ ਸੀ, ਟ੍ਰਾਇਲ ਜਿਹਾ ਹੋ ਗਿਆ। ਕਾਜਾ ਚ ਤੇਲ ਪਵਾਇਆ ਸੀ ਜਦੋਂ ਅਸੀਂ ਉਧਰੋਂ ਆਏ ਆ ਤਾਬਾ ਤੋਂ ਆ ਕੇ ਹਨਾ, ਉਦੋਂ ਬਾਅਦ ਆਪਾਂ ਘੱਟੋ ਘੱਟ ਸੱਠ ਸੱਤਰ ਕਿਲੋਮੀਟਰ ਆਪਾਂ ਕਾਜਾ ਕਾਜਾ 'ਚ ਗੱਡੀ ਚਲਾਈ ਹੋਊ ਹਨਾ, ਬੜੇ ਆਰਾਮਦਾਰੀ ਨਾਲ, ਕਿਉਂਕਿ ਉਧਰ ਵੀ ਗਏ ਤੇ ਉੱਥੋਂ ਦਾ ਤੇਲ ਪਵਾਇਆ ਹੋਇਆ, ਹਲੇ ਬਵੰਜਾ ਕਿਲੋਮੀਟਰ ਦੀ ਰੇਂਜ ਪਈ ਆ ਤੇ ਸਫ਼ਰ ਹੈਗਾ ਆਪਣਾ ਕੋਈ ਆਹੀ ਪੱਚੀ ਕਿਲੋਮੀਟਰ, ਫਿਰ ਤਾਂ ਬਹੁਤ ਚੱਲ ਗਈ ਹਨਾ।
ਹੂੰ। ਹਾਂ, ਸਹੀ ਆ।
ਅੱਠ ਸੌ ਦੇ ਕਰੀਬ ਕਰੀਬ ਤੁਸੀਂ ਲਾ ਲਓ ਵੀ ਹਲੇ ਪੰਜਾਹ ਕਿਲੋਮੀਟਰ ਦੀ ਰੇਂਜ ਪਈ ਹੈ, ਪੰਜਾਹ ਵੀ ਛੱਡ ਦਿੰਦੇ ਆਪਾਂ, ਘੱਟ ਕਰ ਦਿੰਦੇ ਆ, ਲਾ ਲਓ ਤੁਸੀਂ ਚਾਲੀ ਕੁ ਕਿਲੋਮੀਟਰ ਦੀ ਰੇਂਜ ਆ, ਠੀਕ ਹੈ।
ਹੂੰ।
ਤੇ ਅੱਠ ਸੌ ਕਿਲੋਮੀਟਰ ਹੈ ਇੱਥੋਂ ਕਾਜਾ, ਤੇ ਤੁਸੀਂ ਲਾ ਲਓ ਵੀ ਬਾਕੀ ਐਵਰੇਜ ਕਿੰਨੀ ਦਿੱਤੀ ਹੋਊਗੀ ਕੈਲਕੂਲੇਟ ਕਰ ਲਿਓ, ਅੱਠ ਸੌ ਦੇ ਆਸ-ਪਾਸ। ਅੱਠ ਸੌ ਤੋਂ ਵੀ ਕੱਲ੍ਹ ਅਸੀਂ ਮਨਾਲੀ 'ਚ ਵੀ ਹੋਟਲ ਹੋਟਲ ਲੱਭਣ 'ਤੇ ਵੀ ਟਾਈਮ ਲੱਗ ਗਿਆ ਇੱਧਰ ਉੱਧਰ ਹੈ ਨਾ ਤੁਰੇ ਫਿਰੇ।
ਤੇ ਉੱਥੇ ਵੀ ਆਪਾਂ ਘੁੰਮਦੇ ਰਹੇ ਕਾਜਾ ਚ, ਉੱਥੇ ਜਾ ਕੇ ਆਏ ਸੀ।
ਹਾਂ ਉਹ ਤਾਂ ਪੰਜਾਹ ਸੱਠ ਕਿਲੋਮੀਟਰ ਹੋ ਗਈ ਨਾ, ਉੱਥੇ ਉੱਥੇ ਚਲਾਤੀ, ਸਿਟੀ ਸਿਟੀ 'ਚ ਚਲਾਤੀ, ਉਦੋਂ ਬਾਅਦ ਤੇਲ ਪਵਾਇਆ ਨਹੀਂ ਆਪਾਂ।
ਹਾਂ। ਹਾਂ, ਮੈਂ ਕਦੋਂ ਦੀ ਕਹਿ ਰਹੀ ਹਾਂ ਤੇਲ ਪਵਾ ਲਈਏ, ਮੈਂ ਕਾਜਾ ਚ ਵੀ ਕਿਹਾ ਸੀ ਪਵਾ ਲਈਏ, ਫਿਰ ਮੈਂ ਮਨਾਲੀ ਚ ਗਿਆ।
ਬਸ ਮੈਂ ਉਹ ਦੇਖੀ ਹੋਊਗੀ ਹੁਣ ਪਹੁੰਚ ਜੂਗੀ, ਪਹੁੰਚ ਜੂਗੀ ਬੜੇ ਆਰਾਮਦਾਰੀ ਨਾਲ ਪਹੁੰਚ ਜੂਗੀ। ਪਰ ਪਹਿਲੇ ਹੀ ਹੋਇਆ ਵੀ ਬੜੀ ਚੱਲ ਗਈ ਇੱਕ ਟੈਂਕ ਨਾਲ, ਨਹੀਂ ਤਾਂ ਲੋਡ ਹੋਣ ਨੂੰ ਪੈ ਜਾਂਦੀ ਹੈ, ਚਾਲੀ ਪੰਜਾਹ ਕਿਲੋਮੀਟਰ ਪਿੱਛੇ ਪਵਾ ਲੈਣਾ ਸੀ, ਪਰ ਵਧੀਆ ਐਵਰੇਜ ਦਿੱਤੀ ਆ।
ਹੂੰ।
ਆਇਆ ਵੀ ਮੈਂ ਹੁਣ ਐ ਲਾ ਲਓ ਵੀ ਮੈਂ ਨੱਬੇ ਸੌ ਨੱਬੇ ਸੌ 'ਤੇ ਆਇਆ ਤੇ ਪਿੱਛੋਂ ਪਹਾੜੀ ਏਰੀਏ 'ਚ ਵੀ ਮੈਂ ਤੇਜ਼ ਹੀ ਆਇਆ ਸੀ। ਚਲੋ ਮਿਲਦੇ ਹਾਂ ਅੱਗੇ।